ਛੇ ਦਸਬਾ ਕਰ ਆਸਣ ਬੈਠੇ ਸੰਤ ਸਬਾਜ ਕਰੋ ਤੇ ਸਿਆਗੇ ਰਹਿਰਾਸ ਹਮਾਰੀ ਸਾਚਾ ਅਪਰ ਅਪਾਰੋ ਛੇ ਦਸਬਾ ਕਰ ਆਸਣ ਬੈਠੇ ਸੰਤ ਸਬਾਜ ਕਰੋ ਤਿਸ ਆਗੇ ਰੈ ਰਾਸ ਅਮਾਰੀ ਸਾਚਾ ਅਪਰ ਅਪਾਰੋ ਮਕਸਤ ਮਖਤਕ ਕਾਟ ਧਰੀ ਤਿਸ ਆਗੇ ਤਨ ਮਨ ਆਗੇ ਦਿਓ ਨਾਨਕ ਸੰਤ ਮਿਲੇ ਸਚ ਪਾਈਏ ਸਾਜ ਪਾਏ ਜਸ ਲਿਓ ਤਿਸ ਆਗੇ ਰਹਿਰਾ ਸਹਮਾਰੀ ਸਾਚਾ ਅਪਰ ਅਪਾਰੋ ਮਸਤਕ ਕਾਟ ਧਰੀ ਤਿਸ ਆਗੇ ਤਨ ਮਨ ਆਗੇ ਦਿਓ ਨਾਨਕ ਸੰਤ ਮਿਲੇ ਸਚ ਪਾਏ ਸਹਿਜ ਪਾਏ ਜਸ ਲਿਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੁਨੋ ਸੁਨੋ ਕਹੇ ਸੁਨੋ ਕਹੇ ਸਭ ਕੋਈ ਸੁਨੋ ਸੁਨੋ ਕਹੇ ਸਭ ਕੋਈ ਸੁਨੋ ਕਹੇ ਸਭ ਕੋਈ ਸੁਨੋ ਸੁਨੋ ਕਹੇ ਸਭ ਕੋਈ ਅਨਹਦ ਸੁਨ ਕਹਾਤੇ ਹੋਈ ਅਨਾਦ ਸੋਨ ਕਹਾਤੇ ਹੋਈ ਅਨਾਦ ਸੋਨ ਕਹਾਤੇ ਹੋਈ ਹਨਾਦ ਸੋਨ ਕਹਾਤੇ ਹੋਈ ਸੁਨੋ ਕਹੈ ਸਭ ਕੋਈ ਸੁਨੋ ਸੁਨੋ ਕਹੈ ਸਭ ਕੋਈ ਸੁਨੋ ਕਹੈ ਸਭ ਕੋਈ ਸੁਨੋ ਸੁਨੋ ਕਹੈ ਸਭ ਕੋਈ ਸੁਨੋ ਸਨੋ ਕਹ ਸਭ ਕੋਈ ਅਨਹਦ ਸੋਨ ਕਹਾਂ ਤੇ ਹੋਈ ਅਨਹਦ ਸੋਨ ਕਹਾਂ ਤੇ ਹੋਈ ਸਨੋ ਕਹ ਸਭ ਕੋਈ ਸੁਨੋ ਸਨੋ ਕਹ ਸਭ ਕੋਈ ਅਨਹਦ ਸੋਨ ਰਤੇ ਸੇ ਕੈਸੇ ਅਨਹਦ ਸੋਨ ਰਤੇ ਸੇ ਕੈਸੇ ਜਿਸ ਦੇ ਉਪਜੇ ਜਿਸ ਦੇ ਜਿਸ ਤੇ ਉਪਜੇ ਤੇ ਸਹੀ ਜੈਸੇ ਜਿਸ ਤੇ ਉਪਜੇ ਤੇ ਸਹੀ ਜੈਸੇ ਸੁਨੋ ਕਹੈ ਸਭ ਕੋਈ ਸੁਨੋ ਸੁਨੋ ਕਹੈ ਸਭ ਕੋਈ ਸੁਨੋ ਕਹੈ ਸਭ ਕੋਈ ਸੁਨੋ ਸੁਨੋ ਕਹੈ ਸਭ ਕੋਈ ਓਏ ਜਨਮੇ ਓਏ ਜਨਮ ਨਨ ਮਰੇ ਨਨ ਆਵੇ ਜਾਏ ਓਏ ਜਨਮ ਨਨ ਮਰੇ ਨਾ ਆਵੇ ਜਾਏ ਨਾਨਕ ਗੁਰਮੁਖ ਮਨ ਸਮਹਾਏ ਨਾਨਕ ਗੁਰਮੁਖ ਮਨ ਸਮਹਾਏ ਸਮਝਾਏ ਨਾਨਕ ਗੁਰਮੁਖ ਮਨ ਸਮਝਾਏ ਮਨ ਸਮਝਾਏ ਸੁਨੋ ਸੁਨੋ ਸਭ ਕੋਈ ਸੁਨੋ ਕਹ ਸਭ ਕੋਈ ਸੁਨੋ ਸੁਨੋ ਕਹ ਸਭ ਕੋਈ ਅਨਾਦ ਸੁਨ ਕਹਾਤੇ ਹੋਈ ਅਨਹਦ ਸੋਨ ਕਾਂਤੇ ਹੋਈ ਅਨਹਦ ਸੋਨ ਕਾਂਤੇ ਹੋਈ ਅਨਹਦ ਸੋਨ ਕਾਂਤੇ ਹੋਈ ਸੁਨੋ ਕਹੈ ਸਭ ਕੋਈ ਸੁਨੋ ਸੁਨੋ ਕਹੈ ਸਭ ਕੋਈ ਸੁਨੋ ਕਹੈ ਸਭ ਕੋਈ ਸੁਨੋ ਕਹੈ ਸਭ ਕੋਈ ਸੁਨੋ ਕਹੈ ਸਭ ਕੋਈ ਸੁਨੋ ਸਨੋ ਕਹਵੇ ਸਭ ਕੋਈ ਇਹ ਸਾਖੀ ਭਗਤ ਪੀਪਾ ਜੀ ਦੀ ਹੈ ਪਰਮੇਸ਼ਰ ਨੇ ਪੀਪਾ ਦਾ ਰੂਪ ਧਾਰ ਕੇ ਇੱਕ ਅਨੋਖੀ ਖੇਡ ਵਰਤਾਈ ਪੀਪਾ ਦਾ ਰੂਪ ਧਾਰ ਕੇ ਪਰਮਾਤਮਾ ਨੇ ਇੱਕ ਅਨੋਖੀ ਖੇਡ ਵਰਤਾਈ ਇੱਕ ਦਿਨ ਪੰਜ ਥਾਵਾਂ ਤੇ ਭੰਡਾਰਿਆ ਇੱਕ ਦਿਨ ਪੰਜ ਥਾਵਾਂ ਤੇ ਭੰਡਾਰਿਆ ਤੇ ਪੁੱਜਣ ਅਤੇ ਲੰਗਰ ਛਕਣ ਦੇ ਸਾਦੇ ਭਗਤ ਜੀ ਨੂੰ ਪੁੱਜੇ ਪੰਜੇ ਨਿਉਤੇ ਨਿਉਤੇ ਮਹਿਲਾ ਸਨੇਹੇ ਪੰਜੇ ਨਿਉਤੇ ਭਗਤ ਜੀ ਨੇ ਮੰਨ ਲਏ ਪਰ ਜਦੋਂ ਨਿਉਤਿਆਂ ਤੇ ਜਾਣ ਦਾ ਸਮਾਂ ਆਇਆ ਤਦ ਵਿਚਾਰ ਲੱਗੇ ਕਿ ਜਿਸ ਦੇ ਪੰਡਾਰੇ ਤੇ ਨਾ ਪੁੱਜੇ ਹਾਂ ਉਹ ਨਾਰਾਜ਼ ਹੋ ਜਾਵੇਗਾ ਪੰਜੇ ਸਨੇ ਆ ਗਏ ਇੱਕੇ ਥਾਂ ਤੋਂ ਵੱਖ-ਵੱਖ ਥਾਂ ਤੋਂ ਟਾਈਮ ਹੀ ਕੋਈ ਭਗਤ ਪੀਪਾਜੀ ਕਹਿੰਦੇ ਜੇ ਨਾ ਗਏ ਤੇ ਉਹ ਨਾਰਾਜ਼ ਹੋ ਜਾਣਗੇ ਇਸ ਵਾਸਤੇ ਇੱਕ ਦੇ ਪੰਡਾਰੇ ਤੇ ਵੀ ਜਾਇਆ ਜਾਣਾ ਇੱਕੇ ਦੇ ਜਾਇਆ ਜਾਣਾ ਜਿਆਦਾ ਤੇ ਤੇ ਜਾਇ ਨਹੀਂ ਜਾਣਾ ਭਗਤ ਜੀ ਕਿਸੇ ਵੀ ਢੰਡਾਰੇ ਤੇ ਨਾ ਗਏ ਪਰੰਤੂ ਆਂਦਾ ਜੇ ਇੱਕ ਤੇ ਚਲ ਗਿਆ ਦੂਜੇ ਨੇ ਨਰਾਜ ਹੋ ਜਾਣਾ ਜੇ ਦੂਜੇ ਤੇ ਚਲ ਗਿਆ ਤੇ ਜਿੰਨੇ ਨਰਾਜ ਹੋਣਾ ਕਿਉਂ ਆਪਾਂ ਜਾਈਏ ਹੀ ਨਾ ਪਰੰਤੂ ਭਗਤ ਜੀ ਨੇ ਭਗਤ ਪੀਪਾ ਜੀ ਦਾ ਪੀਪਾ ਜੀ ਦੇ ਪੰਜ ਰੂਪ ਧਾਰਨ ਕੀਤੇ ਅਤੇ ਪੰਜਾਂ ਢੰਡਾਰਿਆਂ ਤੇ ਪੁੱਜ ਗਏ ਭਗਤ ਪੀਪਾ ਜੀ ਦੇ ਇਰਖਾ ਕਰਨ ਵਾਲੇ ਬ੍ਰਾਹਮਣਾ ਅਤੇ ਇੱਕ ਪੰਡਾਰੇ ਤੇ ਰਾਸ ਕੀਰਣਾ ਝੂਠ ਮਖੌਲ ਰੂਪੀ ਖੇਲ ਤਮਾਸ਼ਾ ਦਾ ਅਖੰਡ ਰਚਿਆ ਜਿਸ ਵਿੱਚ ਪੀਪਾ ਭਗਤ ਜੀ ਦੇ ਦਾਸਤਰ ਅਤੇ ਇੱਕ ਹੋਰ ਪੁਰਸ਼ ਨੂੰ ਸ਼੍ਰੀ ਰਾਮਚੰਦਰ ਬਣਾ ਲਿਆ ਕੁਝ ਭਲੇ ਪੁਰਸ਼ ਨੇ ਉਹਨਾਂ ਦੇ ਅਜਾਹਾ ਕਰਨੋਂ ਰੋਕਿਆ ਪਰ ਉਹਨਾਂ ਆਖਿਆ ਕਿ ਅਸੀਂ ਭਗਤ ਪੀਪਾ ਜੀ ਦਾ ਪ੍ਰੇਮ ਪਰਖਣਾ ਹੈ ਕਿ ਉਹਨਾਂ ਦਾ ਪ੍ਰੇਮ ਪਰਖਣਾ ਹੈ ਸਰੀਰ ਦਾ ਤਿਆਗ ਕਰ ਦਿੰਦੇ ਹਨ ਉਹਨਾਂ ਨੇ ਸਵਰਗ ਰਚਿਆ ਇੱਕ ਸ੍ਰੀ ਰਾਮਚੰਦਰ ਨੂੰ ਬਨਵਾਦ ਨੂੰ ਤੋੜਤਾ ਆਰੰਭ ਕਰ ਦਿੱਤਾ ਸਨੋ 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 ਕਹੇ ਸਭ ਕੋਈ ਸੁਨੋ ਸਨੋ ਕਹੇ ਸਭ ਕੋਈ ਸਨੋ ਕਹੇ ਸਭ ਕੋਈ ਸੁਨੋ ਸਨੋ ਕਹੇ ਸਭ ਕੋਈ ਤਨ ਹਦ ਸੁਨ ਕਹਾਂਤੇ ਹੋਈ ਅਨਹਦ ਸੁਨ ਕਹਾਂਤੇ ਹੋਈ ਅਨਹਦ ਸੁਨ ਕਹਾਂਤੇ ਹੋਈ ਅਨਹਦ ਸੋਨ ਕਹਾਂਤੇ ਹੋਈ ਸੁਨੋ ਸੁਨੋ ਕਹੈ ਸਭ ਕੋਈ ਸੁਨੋ ਸੁਨੋ ਕਹੈ ਸਭ ਕੋਈ ਸੁਨੋ ਕਹੈ ਸਭ ਕੋਈ ਸੁਨੋ ਸੁਨੋ ਕਹੈ ਸਭ ਕੋਈ ਉਹਨਾ ਭਗਤ ਪੀਪਾ ਜੀ ਨੂੰ ਆਖਣਾ ਆਖਣਾ ਸ਼ੁਰੂ ਕਰ ਦਿੱਤਾ ਕਿ ਜਦੋਂ ਸ੍ਰੀ ਰਾਮਚੰਦਰ ਜੀ बनवास ਨੂੰ ਗਏ ਸਨ ਦਸ਼ਰਤ ਜੀ ਨੇ ਸਰੀਰ ਤਿਆਗ ਦਿੱਤਾ ਸੀ ਹੁਣ ਤੁਸੀਂ ਵੀ ਦਸ਼ਰਤ ਰੂਪ ਵਿੱਚ ਹੋ ਹੋ ਜੇਕਰ ਤੁਹਾਡਾ ਸੱਚਾ ਪ੍ਰੇਮ ਹੈ ਤਾਂ ਪ੍ਰਾਂਤ ਤਿਆਗ ਦਿਓ ਉਹਨਾਂ ਇਕਰਾਲੂ ਈਰਖਾ ਜਾਨੀ ਕੇ ਇਕਰਾਲੂ ਬ੍ਰਾਹਮਣਾਂ ਦੇ ਕਹਿਨ ਤੇ ਭਗਤ ਪੀਪਾ ਜੀ ਨੇ ਪ੍ਰਾਣਾ ਦਾ ਤਿਆਗ ਕਰ ਦਿੱਤਾ ਸਾਰੇ ਪੰਡਾਰਿਆ ਵਿੱਚ ਹਾਹਾਕਾਰ ਮੱਚ ਗਈ ਸਭ ਲੋਕ ਉਹਨਾਂ ਨੂੰ ਫਟਕਾਰ ਨਾ ਪਾਉਣਾ ਲੱਗੇ ਫਟੇ ਮੂੰਹ ਫਟਕਾਰਨਾ ਪਾਉਣਾ ਲੱਗੇ ਕਹਿਣ ਲੱਗੇ ਕਿ ਮੂਰਖੋ ਭਗਤ ਪੀਪਾ ਜੀ ਵਰਗੇ ਮਹਾਤਮਾ ਕਿੱਥੋਂ ਲੱਭਣੇ ਕਿੱਥੋਂ ਮਿਲਣਗੇ ਇਹ ਪਾਪ ਤੁਹਾਡੇ ਸਿਰੋਂ ਨਹੀਂ ਉਤਰੇ ਪੰਜ ਹੀ ਭੰਡਾਰਿਆਂ ਵਿੱਚ ਭਗਤ ਪੀਪਾ ਜੀ ਦੇ ਪੰਜੇ ਸਰੂਪ ਹੀ ਸ੍ਰੀ ਤਿਆਗ ਗਏ ਪੰਜਾਂ ਭੰਡਾਰਿਆਂ ਵਿਖੇ ਸ਼ਬਦ ਕੀਰਤਨ ਕਰਕੇ ਸੋਗ ਮਈ ਵਾਤਾਵਰਨ ਨਾਲ ਵਿੱਚ ਭਗਤ ਪੀਪਾ ਜੀ ਦੇ ਸਰੀਰਾਂ ਦਾ ਅੰਤਮ ਸੰਸਕਾਰ ਕਰ ਦਿੱਤਾ ਲੋਕ ਜਦੋਂ ਪੀਪਾ ਜੀ ਦੇ ਆਸ਼ਰਮ ਪੁੱਜੇ ਤਾਂ ਉਹ ਭਗਤ ਪੀਪਾ ਜੀ ਨੂੰ ਪ੍ਰਤਾਕਤ ਰੂਪ ਵਿੱਚ ਬੈਠ ਕੇ ਵੇਖੇ ਸਾਰੇ ਵੇਖ ਕੇ ਹੈਰਾਨ ਰਹਿ ਗਏ ਨਮਸਕਾਰਾਂ ਕਰਨ ਲੱਗੇ ਇਸ ਕੌਤਕ ਨਾਲ ਭਗਤ ਪੀਪਾ ਜੀ ਦੀ ਉਪਮਾ ਹੋਰ ਵੱਧ ਗਈ ਪ੍ਰਭੂ ਜੀ ਨੇ ਪ੍ਰਭੂ ਜੀ ਨੇ ਅਸਕਰ ਲੀਲਾ ਰਾਚ ਕੇ ਵਿਖਾਈ ਪਰ ਡੁੱਟ ਪੁਰਸ਼ਾਂ ਪਾਸੋਂ ਪੀਪਾ ਜੀ ਦੀ ਉਪਮਾ ਸਹਾਰੇ ਨਾ ਗਈ ਜਿਸ ਬਣਾਈਏ ਪਾਸੋਂ ਦਾਲ ਸੀਦਾ ਚਾਵਲ ਕਿਉ ਆਦੀ ਹਰ ਰੋਜ਼ ਖਰੀਦਦੇ ਸਨ ਭਗਤ ਜੀ ਵੱਲੋਂ ਬਹੁਤ ਰਕਮ ਬਣ ਗਈ ਇਸ ਰਕਮ ਦੀ ਗੱਲ ਬਾਣੀਆਂ ਉੱਤੇ ਡੋਟਪੁਰਸਾਂ ਆਪਸ ਕਰ ਬੈਠਾ ਬਸ ਫੇਰ ਕੀ ਦੇਰ ਹੋ ਸਕਦੀ ਸੀ ਉਹਨਾ ਬਾਣਿਏ ਉਹਨਾ ਬਣਿਏ ਬਾਣਿਏ ਨੂੰ ਆਖਿਆ ਕਿ ਤੁਸੀਂ ਤੁਰੰਤ ਭਗਤ ਪੀਪਾ ਜੀ ਤੋਂ ਆਪਣਾ ਲੈਣ ਦੇਣ ਕਿਉਂ ਨਹੀਂ ਕਰਦੇ ਤਾਂਗ ਮਤੰਗਾ ਤੇ ਉਹ ਪਾਸੋਂ ਇੰਨੀ ਰਕਮ ਨਹੀਂ ਦਿੱਤੀ ਜਾਣੀ ਚੁੱਕੇ ਚਕਾਏ ਬਾਣੀਆਂ ਭਗਤ ਪੀਪਾ ਜੀ ਪਾਸੋਂ ਪੈਸੇ ਮੰਗਣ ਲੱਗ ਪਿਆ ਭਗਤ ਜੀ ਨੇ ਧੀਰਜ ਨਾਲ ਆਖਿਆ ਕਿ ਅਜੇ ਤੱਕ ਪੈਸੇ ਦੀ ਤੰਗੀ ਹੈ ਜਦੋਂ ਮਾਇਆ ਆਵੇਗੀ ਤਦ ਮੈਂ ਸਾਰੀ ਮਾਇਆ ਰਕਮ ਤੁਹਾਡੀ ਦਿੱਤੀ ਜਾਵੇਗੀ ਪਰ ਡੁੱਟ ਲੋਕਾਂ ਭਗਤ ਜੀ ਦੇ ਕੰਨ ਭਰੇ ਸਨ ਨਿੰਦਿਆ ਕੀਤੀ ਸੀ ਉਹ ਉਹ 2-4 ਦਿਨ ਪਿੱਛੋਂ ਬਾਣੀਏ ਨਿਆਲ ਲੈ ਕੇ ਫਿਰ ਭਗਤ ਪੀਪਾ ਜੀ ਦੇ ਪਾਸ ਪੁੱਜ ਗਏ ਬਾਣੀਆਂ ਤੇ ਉਹ ਡੋਟ ਪੁਰਸ਼ ਬਹੁਤ ਔਖੇ ਸਨ ਉਹਨਾਂ ਬਹੁਤ અપਮਾਨ ਭਰੇ ਸ਼ਬਦ ਭਗਤ ਜੀ ਦੇ ਬੋਲੇ ਇਥੋਂ ਤੱਕ ਕੇ ਉਹਨਾਂ ਆਖਿਆ ਕਿ ਜੇਕਰ ਸਿੱਧੇ ਹੱਥੀ ਤੂੰ ਪੈਸੇ ਨਹੀਂ ਦੇਵੇਂਗਾ ਤਾਂ ਅਸੀਂ ਦੂਜੀ ਤਰ੍ਹਾਂ ਲੈ ਲਵਾਂਗੇ ਭਗਤ ਜੀ ਨੇ ਹੱਸ ਕੇ ਬੋਲੇ ਸ਼ਾ ਸ਼ਾ ਜੀ ਆਪਣੇ ਕਾ ਕਾਗਜ ਕਾਗਜ ਬਣੀ ਲਿਆਓ ਕਾਗਜ ਬਣੀ ਲਿਆਓ ਅਤੇ ਹਿਸਾਬ ਕਿਤਾਬ ਕਰੋ ਜਦੋਂ ਬਾਣੀਏ ਨੇ ਬਈ ਲਿਆਂਦੀ ਹਿਸਾਬ ਕਿਤਾਬ ਕਰਨ ਲੱਗੇ ਬਈ ਦੇ ਕਾਗਜ ਫੋਲੇ ਤਾਂ ਜਿੰਨਾ ਪਤਰਿਆਂ ਤੇ ਭਗਤ ਪੀਪਾ ਜੀ ਦਾ ਹਿਸਾਬ ਕਿਤਾਬ ਲਿਖਿਆ ਹੋਇਆ ਸੀ ਉਹ ਬਿਲਕੁਲ ਕੋਰੇ ਨਿਕਲੇ ਇਕੋ ਤੱਕ ਵੀ ਕੇ ਬਾਣੀਆ ਤੇ ਚੰਡਾਲ ਚੌਂਕਰੀ ਸ਼ਰਮਿੰਦਗੀ ਮਾਰੇ ਘਰਾਂ ਨੂੰ ਮੁੜ ਗਏ ਜਦੋਂ ਰਾਜੇ ਨੇ ਇਸ ਕਰਤੂਤ ਦਾ ਪਤਾ ਲੱਗਾ ਤਾਂ ਉਸ ਨੇ ਬਾਣੀਏ ਨੂੰ ਕੈਦ ਕਰ ਲਿਆ ਬਾਣੀਏ ਨੇ ਬਾਲ ਬੱਚੇ ਬੜੇ ਦੁਖੀ ਹੋਏ ਅਤੇ ਲਾਲਚ ਚ ਆਣ ਕੇ ਮਜਬੂਰ ਮਜਬੂਰ ਹੋ ਕੇ ਬਾਣੀਏ ਦੀ ਪਤਨੀ ਭਗਤ ਜੀ ਦੀ ਪਤਨੀ ਸੀਤਾ ਪਾਸ ਪੂਜੀ ਅਤੇ ਆਪਣੇ પતિ ਦੇ ਕੈਦ ਹੋਣ ਦੀ ਸਾਰੀ ਵਾਰਤਾ ਸੁਣਾਈ। ਮਿੰਤਾ ਤਰਲੇ ਕੀਤੇ ਮੇਰੇ ਪਤੀ ਨੂੰ ਰਾਜੇ ਪਾਸੋਂ ਛਡਵਾ ਲਓ। ਰਾਤ ਸਮੇਂ ਪ੍ਰਭੂ ਜੀ ਨੇ ਮਿਹਰ ਕੀਤੀ। ਭਗਤ ਪੀਪਾ ਜੀ ਦਾ ਘਰ ਆਨ ਅਤੇ ਧਨ ਨਾਲ ਭਰ ਦਿੱਤਾ। ਸਵੇਰ ਹੁੰਦਿਆਂ ਭਗਤ ਜੀ ਵੀ प्रसन्न चिंत प्रभु जी ਦਾ ਧੰਵਾਦ ਕਰਨ ਲੱਗੇ ਕਹਿਣ ਲੱਗੇ ਪ੍ਰਭੂ ਜੀ ਸਾਥੋਂ ਲਫ਼ਜ਼ ਨਹੀਂ ਹੈਗੇ ਮੈਥੋਂ ਅਸੀਂ ਤੁਹਾਡਾ ਧੰਵਾਦ ਕਰ ਸਕੀਏ ਬਹੁਤ ਬਹੁਤ ਧੰਵਾਦ ਭਗਤ ਜੀ ਨੇ ਰਾਜੇ ਨੂੰ ਬੇਨਤੀ ਕੀਤੀ ਕਿ ਬਾਣੀਏ ਨੂੰ ਛੱਡ ਦਿਓ ਅਸੀਂ ਇਸ ਦੇ ਪੈਸੇ ਦੇਵਾਂਗੇ ਸੋ ਰਾਜੇ ਦੀ ਕੈਦ ਵਿੱਚੋਂ ਰਹਾ ਕਰਾ ਕੇ ਬਾਣੀਆਂ ਭਗਤ ਜੀ ਪਾਸ ਪੂਜਾ ਪੂਜਾ ਅਤੇ ਆਪਣੀ ਗਲਤੀ ਦੀ ਮਾਫੀ ਮੰਗੀ ਭਗਤ ਜੀ ਨੇ ਮੱਲੋ ਮੱਲੀ ਧਨ ਦੀ ਪੋਟਲੀ ਪੋਟਲੀ ਜਾਨੀ ਕਿ ਗਾਢ ਕਪੜੇ ਚ ਪੋਟਲੀ ਬਣ ਕੇ ਬਾਣੀਏ ਨੂੰ ਦੇ ਦਿੱਤੀ ਜਦੋਂ ਘਰ ਦੇ ਰਕਮ ਗਿਣੀ ਤਾਂ ਉਹ ਬਹੁਤ ਜ਼ਿਆਦਾ ਨਿਕਲੀ ਬਾਣੀਏ ਦੇ ਮਨ ਵਿੱਚ ਭਗਤ ਜੀ ਦੀ ਦਲਾਸਾ ਦਾ ਅਜਿਹਾ ਪ੍ਰਭਾਵ ਪਿਆ ਕਿ ਉਹ ਵੀ ਵਿਰਾਗੀ ਬਣ ਗਿਆ ਅਤੇ ਘਰ-ਕਾਰ त्याग ਦਿੱਤਾ ਭਗਤ ਪੀਪਾ ਜੀ ਪਾਸੋਂ ਗੁਰੂ ਦੀਖਿਆ ਪ੍ਰਾਪਤ ਕਰਕੇ ਜੰਗਲ ਨੂੰ ਚਲਾ ਗਿਆ ਉਦੋਂ ਜੰਗਲਾਂ ਵਿੱਚ ਭਗਤੀਆਂ ਹੁੰਦੀਆਂ ਸੀ ਉਦੋਂ ਗੁਰੂ ਸਥਾਨ ਨਹੀਂ ਗੁਰਦੁਆਰੇ ਨਹੀਂ ਸੀਗੇ ਅਤੇ ਰਾਤ ਨੂੰ ਪ੍ਰਭੂ ਸਿਮਰਨ ਕਾ ਦੇ ਜਨਮ ਸਫਲਾ ਕਰ ਗਿਆ ਕੁਝ ਦਨਾਂ ਪੇਸ਼ੋਂ ਭਗਤ ਪੀਪਾ ਜੀ ਅਤੇ ਸੀਤਾ ਦੇਵੀ ਭਗਤ ਪੀਪਾ ਜੀ ਦੇ ਘਰੋਂ ਧੰਨ ਦਾ ਭਰਿਆ ਕੋਠਾ ਛੱਡ ਕੇ ਜੰਗਲ ਨੂੰ ਤੁਰ ਪਏ। ਰਸਤੇ ਵਿੱਚ ਇੱਕ ਪੁਰਸ਼ ਮਿਲਿਆ ਜਿਸ ਨੂੰ ਕਰਮਕਾਂਢੀ ਬ੍ਰਾਹਮਣਾਂ ਨੇ گاਉ ਹਤਿਆ ਉਹ ਜਾਣ ਕਾਰਨ ਸਜ਼ਾ ਮਿਲੀ ਸੀ। ਮੈਂ ਸਜ਼ਾ ਮਿਲੀ ਸੀ ਕਿ ਜਿੰਨਾ ਚਿਰ ਤੂੰ ਪ੍ਰਾਚਿਤ ਕੀਤੇ ਹੋਏ ਪਾਪ ਬਾਰੇ ਮਨ ਵਿੱਚ ਪਛਤਾਵਾ ਕਰਨਾ ਨਹੀਂ ਕਰਦਾ ਬ੍ਰਾਹਮਣਾ ਨੂੰ ਭੋਜਨ ਨਹੀਂ ਚਕਾਉਣਾ ਅਤੇ ਗੰਗਾ ਦਾ ਗੰਗਾ ਜੀ ਦਾ ਇਸ਼ਨਾਨ ਕਰਕੇ ਮਾਫੀ ਨਹੀਂ ਮੰਗਦਾ ਉਹ ਚਿਰ ਤੈਨੂੰ ਆਪਣੇ ਪਿੰਡ ਵਿੱਚ ਨਹੀਂ ਰਹਿ ਰਹਿਣ ਦੇਵੇਂਗਾ ਪ੍ਰੰਤੂ ਉਸ ਪੁਰਸ਼ ਵਿਚਾਰਾਂ ਗਰੀਬ ਸੀ ਉਸ ਨੇ ਆਪਣੀ ਲਾਲਸੀ ਅਤੇ ਬ੍ਰਾਹਮਣਾ ਵੱਲੋਂ ਮਿਲੀ ਸਜ਼ਾ ਦੀ ਕਹਾਣੀ ਭਗਤ ਪੀਪਾ ਜੀ ਨੂੰ ਸੁਣਾਈ ਭਗਤ ਪੀਪਾ ਜੀ ਨੇ ਉਸ ਨੂੰ ਆਪਣੇ ਘਰ ਲੈ ਗਏ ਉਸ ਨੂੰ ਬਿਠਾ ਕੇ ਪ੍ਰੇਮ ਪੂਰਵਕ ਰਾਮ ਨਾਮ ਦਾ ਜਾਪ ਕਰਾਇਆ ਅਤੇ ਘਰ ਵਿੱਚ ਬਿਠਾ ਕੇ ਭੋਜਨ ਛਕਾ ਦਿੱਤਾ ਬੜਾ ਭੁੱਖਾ ਸੀ ਬੜੀ ਭੁੱਖ ਲੱਗੀ ਸੀ ਬੜੇ ਚਿਰ ਦੀ ਭਗਤਜੀ ਦੇ ਮਨ ਵਿੱਚ ਰਿ નિਸ਼ਚਾ ਸੀ ਕਿ ਪ੍ਰਭੂ ਜੀ ਦਾ ਨਾਮ ਕਰੋੜਾਂ ਪਾਪਾਂ ਦਾ ਨਾਸ ਕਰਨ ਵਾਲਾ ਪ੍ਰਭੂ ਭਗਤੀ ਅਤੇ ਪ੍ਰੇਮ ਤੋਂ ਸਖਨੇ ਖਾਲੀ ਕਰਮ ਕਾਂਢੀ ਬ੍ਰਾਹਮਣਾਂ ਨੂੰ ਜਦੋਂ ਇਸ ਦਾ ਪਤਾ ਲੱਗਾ ਤਾਂ ਉਹ ਬਹੁਤ ਗੁੱਸੇ ਹੋਏ ਅਤੇ ਭਗਤ ਜੀ پاس ਪੁੱਜ ਕੇ ਆਖਣ ਲੱਗੇ ਕਿ ਅਸੀਂ ਇਸ ਨੂੰ ਸਜ਼ਾ ਦਿੱਤੀ ਸੀ ਤੋਚੀ ਇਸ ਨੂੰ ਆਪਣੇ ਨਾਲ ਬਿਠਾ ਕੇ ਭੋਜਨ ਕਿਵੇਂ ਛਕਾ ਦਿੱਤਾ ਭਗਤ ਜੀ ਨੇ ਆਖਿਆ ਬ੍ਰਾਹਮਣੋ ਪ੍ਰਭ ਜੀ ਦਾ ਨਾਮ ਕਰੋੜਾਂ ਦਾ ਨਾਸ ਕਰਨ ਵਾਲਾ ਇਸ ਵਾਸਤੇ ਮੈਂ ਇਸ ਪਾਸੋਂ ਰਾਮ ਨਾਮ ਦਾ ਜਾਪ ਕਰਾਇਆ ਹੈ ਸੋ ਇਸ ਦੇ ਪਾਪ ਨਸ਼ਟ ਹੋ ਗਏ ਸਮਝ ਕੇ ਮੈਂ ਇਸ ਨੂੰ ਆਪਣੇ ਨਾਲ ਲੰਗਰ ਛਕਾਇਆ ਹੈ ਪੰਡਤ ਹੋਰ ਵੀ ਲਾਲ ਪੀਲੇ ਹੋਏ ਆਖਣ ਲੱਗੇ ਕਿ ਤੇਰਾ ਯਕੀਨ ਰਾਮ ਨਾਮ ਉੱਪਰ ਜ਼ਿਆਦਾ ਹੈ ਹੋਰ ਬ੍ਰਾਹਮਣਾ ਦਾ ਦੇਸ਼ ਵਿੱਚ ਨਹੀਂ ਰਹਿੰਦੇ ਕਿ ਕਿਸੇ ਨੂੰ ਯਕੀਨ ਨਹੀਂ ਤੈਨੂੰ ਜ਼ਿਆਦਾ ਯਕੀਨ ਹੈ ਸਾਨੂੰ ਪ੍ਰਮਾਤਮਾ ਤੇ ਯਕੀਨ ਨਹੀਂ ਤੂੰ ਵੱਡਾ ਭਗਤ ਬਣਿਆ ਇੰਨੇ ਭੈੜੇ ਲਫ਼ਜ਼ ਬੋਲੇ ਉਹਨਾਂ ਬ੍ਰਾਹਮਣਾ ਨੇ ਭਗਤ ਜੀ ਨੇ ਫਿਰ ਬੇਨਤੀ ਕੀਤੀ ਕਿ ਮੈਨੂੰ ਤਾਂ ਕੇਵਲ ਰਾਮ ਨਾਮ ਦੇ ذرو نیچا ہے جس کارن میں اس ਨੂੰ اس ਨੂੰ ਕੀਤੇ పాਪ ਤੋਂ ਮੁਕਤ ਹੋਇਆ ਸਮਝ ਕੇ ਆਨੰਦ ਜਲਿਸ਼ਕਾਇਆ ਹੈ ਪੰਡਤਾਂ ਨੇ ਆਖਿਆ ਅਸੀਂ ਤੁਹਾਡਾ ਇਹ ਯਕੀਨ ਤਦ ਮੰਗਾਗੇ ਜੇਕਰ ਤੁਸੀਂ ਵਿਸ਼ਨੂੰ ਭਗਵਾਨ ਜੀ ਦੇ ਸਵਾਰੀ ਕਰਨ ਵਾਲੇ ਵਾਹ ਨੂੰ ਲੱਡੂ ਖਵਾ ਦਿਓ ਭਗਤ ਜੀ ਭਗਵਾਨ ਦੇ ਵਾਹਨ ਗਵੜ ਦੀ ਸਵਾਰੀ ਵਾਲੇ ਮੰਦਿਰ ਵਿੱਚ ਪੁੱਜ ਗਏ ਪ੍ਰਭੂ ਜੀ ਪਾਸ ਪ੍ਰਭੂ ਜੀ ਪਾਸ ਭਗਤ ਜੀ ਨੇ ਨਿਮਰਤਾ ਪੂਰਕ ਬੇਨਤੀ ਕੀਤੀ हे ਪ੍ਰਭੂ ਮੇਰ ਦੇ ਸਾਈ ਮੇਰ ਦੇ ਰਾਜੇ ਮੇਰ ਦੇ ਵਜ਼ੀਰ ਗਵੜ ਦੇ ਸਾਰੇ ਲੱਡੂ ਪ੍ਰੇਮ ਪੂਰਵਕ ਛੱਕ ਗਏ ਇਤੇ ਇੱਕ ਕੌਤਕ ਜਦ ਬ੍ਰਾਹਮਣਾ ਨੇ ਪ੍ਰਤਾਕ ਵੇਖਿਆ ਤਾਂ ਸ਼ਰਮਿੰਦਗੀ ਮਾਰੇ ਘਰਾਂ ਨੂੰ ਚਲੇ ਗਏ ਸੁਨੋ ਕਹੈ ਸਭ ਕੋਈ ਸੁਨੋ ਸੁਨੋ ਕਹੈ ਸਭ ਕੋਈ ਸੁਨੋ ਕਹੈ ਸਭ ਕੋਈ ਸੁਨੋ ਸੁਨੋ ਕਹੈ ਸਭ ਕੋਈ ਅਨਾਧ ਸੋਨ ਕਹਾਤੇ ਹੋਈ ਅਨਾਹਦ ਸੋਨ ਕਹਾਂਤੇ ਹੋਈ ਅਨਾਹਦ ਸੋਨ ਕਹਾਂਤੇ ਹੋਈ ਅਨਾਹਦ ਸੋਨ ਕਹਾਂਤੇ ਹੋਈ ਸੁਨੋ ਕਹੈ ਸਭ ਕੋਈ ਸੁਨੋ ਸੁਨੋ ਕਹੈ ਸਭ ਕੋਈ ਸੁਨੋ ਕਹੈ ਸਭ ਕੋਈ ਸੁਨੋ ਸੁਨੋ ਕਹੈ ਸਭ ਕੋਈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ